ਵੇਖੋ, ਸਿਆਣੇ ਕਹਿੰਦੇ ਨੇ ਕਿ ਮਾਪੇ ਕਦੇ ਕੁਮਾਪੇ ਨਹੀਂ ਬਣਦੇ। ਬੱਚੇ ਭਾਵੇਂ ਆਪਣੇ ਮਾਪਿਆਂ ਦੇ ਨਾਲ ਜਿੰਨਾ ਮਰਜ਼ੀ ਮਾੜਾ ਸਲੂਕ ਕਰਦੇ ਰਹਿਣ, ਪਰ ਮਾਪੇ ਫੇਰ ਵੀ ਆਪਣੇ ਬੱਚਿਆਂ ਦੀ ਹਮੇਸ਼ਾ ਸੁੱਖ ਮੰਗਦੇ ਨੇ। ਕਹਿੰਦੇ ਨੇ ਕਿ ਇੱਕ ਵਾਰ ਇੱਕ ਲੜਕੇ ਨੇ ਆਪਣੀ ਮਾਂ ਨੂੰ, ਜਿਹੜੀ ਬਜ਼ੁਰਗ ਹੋ ਗਈ ਸੀ, ਬਿਰਧ ਆਸ਼ਰਮ ਦੇ ਵਿੱਚ ਛੱਡ ਕੇ ਆਇਆ। ਜਦੋਂ ਬਿਰਧ ਆਸ਼ਰਮ ਦੇ ਵਿੱਚ ਛੱਡ ਕੇ ਆਇਆ, ਕੁਝ ਸਮਾਂ ਲੰਘਿਆ ਤੇ ਮਾਂ ਨੇ ਕਹਿੰਦੇ ਨੇ ਕਿ ਆਪਣੇ ਪੁੱਤਰ ਨੂੰ ਘਰ ਦੇ ਵਿੱਚ ਫੋਨ ਕੀਤਾ ਕਿ ਪੁੱਤਰ, ਗਰਮੀਆਂ ਦੇ ਦਿਨ ਆ ਗਏ, ਇਸ ਬਿਰਧ ਆਸ਼ਰਮ ਦੇ ਵਿੱਚ ਗਰਮੀ ਬਹੁਤ ਹੈ, ਤੂੰ ਇੰਜ ਕਰਕੇ ਇੱਕ ਪੱਖਾ ਇੱਥੇ ਸੇਵਾ ਕਰ ਜਾ। ਪੁੱਤਰ ਨੇ ਮਾਂ ਦੀ ਗੱਲ ਮੰਨੀ ਤੇ ਪੱਖਾ ਜਿਹੜਾ ਸੀ ਇੱਕ ਲੈ ਕੇ ਬਿਰਧ ਆਸ਼ਰਮ ਦੇ ਵਿੱਚ ਦੇ ਕੇ ਆਇਆ। ਫਿਰ ਕੁਝ ਸਮਾਂ ਲੰਘਿਆ, ਮਾਂ ਨੇ ਫਿਰ ਫੋਨ ਕੀਤਾ ਕਿ ਬੱਚੇ, ਇਸ ਬਿਰਧ ਆਸ਼ਰਮ ਦੇ ਵਿੱਚ ਪੀਣ ਵਾਸਤੇ ਤੱਤਾ ਪਾਣੀ ਮਿਲਦਾ ਹੈ, ਤੂੰ ਇੰਜ ਕਰ ਕੋਈ ਫਰਿੱਜ ਲੈ ਕੇ ਦੇ ਜਾ। ਬੱਚੇ ਨੇ ਕਹਿੰਦੇ ਨੇ ਕਿ ਆਪਣੀ ਮਾਂ ਵਾਸਤੇ ਇੱਕ ਫਰਿੱਜ ਦੇ ਕੇ ਆਇਆ ਤੇ ਨਾਲ ਕਹਿੰਦੇ ਨੇ ਕਿ ਆਪਣੀ ਮਾਂ ਨੂੰ ਫਿਰ ਪੁੱਛਿਆ ਕਿ ਮਾਂ, ਇੱਥੇ ਹੋਰ ਵੀ ਬਜ਼ੁਰਗ ਰਹਿੰਦੇ ਨੇ, ਪਰ ਉਹਨਾਂ ਦੇ ਬੱਚੇ ਇੱਥੇ ਕਦੇ ਕੁਝ ਦੇ ਕੇ ਨਹੀਂ ਗਏ, ਨਾ ਉਹ ਆਪਣੇ ਬੱਚਿਆਂ ਦੇ ਕੋਲੋਂ ਕੁਝ ਮੰਗਦੇ ਨੇ, ਪਰ ਮਾਂ ਤੂੰ ਆਪਣੇ ਵਾਸਤੇ ਪੱਖਾ ਵੀ ਮੰਗ ਲਿਆ, ਫਰਿੱਜ ਵੀ ਮੰਗ ਲਈ, ਇਹ ਕਾਰਨ ਕੀ? ਮਾਂ ਕਹਿਣ ਲੱਗੀ, ਬੱਚੇ, ਇਹ ਸਾਰਾ ਕੁਝ ਮੈਂ ਆਪਣੇ ਵਾਸਤੇ ਨਹੀਂ ਮੰਗਿਆ, ਇਹ ਤੇਰੇ ਵਾਸਤੇ ਮੰਗਿਆ ਹੈ। ਬੱਚਾ ਬੜਾ ਹੈਰਾਨ ਹੋਇਆ, ਲੜਕਾ ਹੈਰਾਨ ਹੋਇਆ, ਕਹਿਣ ਲੱਗਾ, ਮਾਂ ਮੇਰੇ ਵਾਸਤੇ ਉਹ ਕਿਵੇਂ? ਕਹਿਣ ਲੱਗੀ, ਵੇਖ ਬੱਚੇ, ਇਸ ਬਿਰਧ ਆਸ਼ਰਮ ਦੇ ਵਿੱਚ ਗਰਮੀ ਬਹੁਤ ਹੈ, ਮੈਂ ਪੱਖਾ ਮੰਗਾਇਆ, ਇੱਥੇ ਪੀਣ ਵਾਸਤੇ ਠੰਡਾ ਪਾਣੀ ਨਹੀਂ ਮਿਲਦਾ, ਫਰਿੱਜ ਮੰਗਾਈ, ਪਰ ਬੱਚੇ ਸਾਰਾ ਕੁਝ ਸੱਚ ਕਰਕੇ ਜਾਣੀ ਮੈਂ ਤੇਰੇ ਵਾਸਤੇ ਮੰਗਵਾਇਆ। ਕਹਿਣ ਲੱਗਾ, ਮਾਂ ਉਹ ਕਿਵੇਂ? ਕਹਿਣ ਲੱਗਾ, ਵੇਖ, ਮਾਂ ਕਹਿਣ ਲੱਗੀ, ਵੇਖ ਪੁੱਤਰ, ਅੱਜ ਮੈਂ ਬਜ਼ੁਰਗ ਹੋਈ, ਬੁੱਢੀ ਹੋਈ, ਤੂੰ ਮੈਨੂੰ ਇਸ ਬਿਰਧ ਆਸ਼ਰਮ ਦੇ ਵਿੱਚ ਛੱਡ ਕੇ ਆਇਆ ਤੇ ਮੈਨੂੰ ਪਤਾ ਹੈ ਕਿ ਜਿਵੇਂ ਅੱਜ ਤੂੰ ਮੈਨੂੰ ਬੁੱਢੀ ਹੋਈ ਨੂੰ ਇਸ ਬਿਰਧ ਆਸ਼ਰਮ ਦੇ ਵਿੱਚ ਛੱਡ ਕੇ ਗਿਆ, ਕੱਲ੍ਹ ਨੂੰ ਬੱਚੇ ਤੇਰੇ ਪੁੱਤਰ ਵੀ ਤੈਨੂੰ ਬਿਰਧ ਆਸ਼ਰਮ ਦੇ ਵਿੱਚ ਜ਼ਰੂਰ ਛੱਡ ਕੇ ਜਾਣਗੇ। ਐ ਮੇਰੇ ਬੱਚੇ, ਤੇ ਮੈਨੂੰ ਇਸ ਗੱਲ ਦਾ ਖਿਆਲ ਹੈ, ਫਿਕਰ ਹੈ ਤੇਰੀ ਕਿ ਤੂੰ ਤੇ ਅੱਜ ਮੈਨੂੰ ਪੱਖਾ ਤੇ ਫਰਿੱਜ ਲਿਆਣ ਕੇ ਦੇ ਦਿੱਤੇ, ਮੈਨੂੰ ਫਿਕਰ ਹੈ ਕਿ ਆਉਣ ਵਾਲੇ ਸਮੇਂ ਦੇ ਅੰਦਰ ਪਤਾ ਨਹੀਂ ਤੇਰੇ ਪੁੱਤਰਾਂ ਨੇ, ਤੇਰੇ ਬੱਚਿਆਂ ਨੇ ਤੈਨੂੰ ਪੱਖਾ ਜਾਂ ਫਰਿੱਜ ਵੀ ਦੇਣੀ ਹੈ ਜਾਂ ਨਹੀਂ ਦੇਣੀ, ਇਹ ਮੈਂ ਤੇਰੇ ਵਾਸਤੇ ਮੰਗਵਾਏ ਨੇ। ਵੇਖੋ, ਮਾਪੇ ਹਮੇਸ਼ਾ ਆਪਣੇ ਬੱਚਿਆਂ ਦੀ ਫਿਕਰ ਕਰਦੇ ਨੇ। ਯਤਨ ਕਰੀਏ, ਕੋਸ਼ਿਸ਼ ਕਰੀਏ ਕਿ ਹਮੇਸ਼ਾ ਆਪਣੇ ਮਾਪਿਆਂ ਦੀ ਰਿਸਪੈਕਟ ਕਰੀਏ, ਸਤਿਕਾਰ ਕਰੀਏ। ਕਦੇ ਸ਼ਿਵ ਕੁਮਾਰ ਬਟਾਲਵੀ ਨੇ ਆਖਿਆ ਸੀ ਕਿ ਮਾਂ ਤੇਰੇ ਆਪਣੇ ਦੁੱਧ ਵਰਗਾ ਤੇਰਾ ਮਿੱਠੜਾ ਹੈ ਨਾਂ, ਜੀਭ ਹੋ ਜਾਏ ਮਾਖਿਓਂ ਮਿੱਠੀ, ਹਾਏ ਨੀ ਤੇਰਾ ਨਾਮ ਲਿਆ। ਉਹਨਾਂ ਦੇ ਅੰਦਰ ਭਾਵਨਾ ਸੀ, ਜਿਨ੍ਹਾਂ ਨੇ ਮਾਂ ਦੀ ਸੇਵਾ ਕੀਤੀ ਉਹਨਾਂ ਨੂੰ ਬਹੁਤ ਕੁਝ ਮਿਲਿਆ। ਕਦੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਉਹਨਾਂ ਦੀ ਮਾਂ ਨੇ, ਮਾਤਾ ਗੰਗਾ ਜੀ ਨੇ ਅਸੀਸ ਦਿੱਤੀ ਕਿ ਪੁੱਤਰ ਜਾ, ਤੈਨੂੰ ਤੇਰੀ ਮਾਂ ਦੀ ਅਸੀਸ ਹੈ ਕਿ ਤੇਰੇ ਘਰ ਦੇ ਵਿੱਚ ਪੁੱਤਰਾਂ ਦੀ ਇੱਕ ਜੋੜੀ ਜਨਮ ਲਵੇਗੀ।
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਚੁੱਪ ਕੀਤੇ ਰਹੇ। ਮਾਤਾ ਗੰਗਾ ਜੀ ਨੇ ਆਖਿਆ, ਪੁੱਤਰ ਜੀ, ਕੀ ਗੱਲ? ਜਾਓ, ਤੁਹਾਡੀ ਮਾਂ ਦੀ ਤੁਹਾਨੂੰ ਅਸੀਸ ਹੈ, ਬਚਨ ਹੈ, ਵਰ ਦਿੱਤਾ ਕਿ ਤੁਹਾਡੇ ਘਰ ਦੇ ਵਿੱਚ ਪੁੱਤਰਾਂ ਦੀਆਂ ਦੋ ਦੋ ਜੋੜੀਆਂ ਜਨਮ ਲੈਣਗੀਆਂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਫਿਰ ਵੀ ਚੁੱਪ ਕੀਤੇ ਰਹੇ। ਧੰਨ ਮਾਤਾ ਗੰਗਾ ਜੀ ਨੇ ਫਿਰ ਬਚਨ ਕੀਤਾ ਕਿ ਲਾਲ ਮੇਰੇ ਪੁੱਤਰ, ਜਾ, ਤੈਨੂੰ ਵਰ ਦਿੱਤਾ ਕਿ ਤੇਰੇ ਘਰ ਦੇ ਵਿੱਚ ਪੰਜ ਪੁੱਤਰ ਜਨਮ ਲੈਣਗੇ। ਤੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਹੱਥ ਜੋੜ ਕੇ ਆਖਿਆ ਸੀ ਕਿ ਮਾਤਾ ਜੀ, ਮੈਨੂੰ ਪਤਾ ਜੋ ਤੁਸੀਂ ਅਸੀਸਾਂ ਦਿੱਤੀਆਂ, ਵਰ ਦਿੱਤੇ, ਉਹ ਪੂਰੇ ਜ਼ਰੂਰ ਹੋਣਗੇ, ਪਰ ਮਾਤਾ ਜੀ, ਜਿੱਥੇ ਪੰਜ ਪੁੱਤਰਾਂ ਦੀ ਦਾਤ ਦੇ ਬਚਨ ਕਰ ਦਿੱਤੇ, ਉੱਥੇ ਇੱਕ ਕਿਰਪਾ ਕਰ ਦਿਓ, ਮੈਨੂੰ ਆਪਣੇ ਪੁੱਤਰ ਨੂੰ ਇਹ ਵੀ ਅਸੀਸ ਦੇ ਦਿਓ ਕਿ ਮੇਰੇ ਘਰ ਦੇ ਵਿੱਚ ਇੱਕ ਧੀ ਦਾ ਵੀ ਜਨਮ ਹੋਵੇ। ਮਾਤਾ ਗੰਗਾ ਜੀ ਨੇ ਅਸੀਸ ਦਿੱਤੀ ਕਿ ਜਿੱਥੇ ਤੁਹਾਡੇ ਘਰ ਦੇ ਵਿੱਚ ਪੰਜ ਪੁੱਤਰ ਹੋਣਗੇ, ਉੱਥੇ ਤੁਹਾਡੇ ਘਰ ਦੇ ਵਿੱਚ ਇੱਕ ਧੀ ਵੀ ਪੈਦਾ ਹੋਵੇਗੀ। ਔਰ ਸੱਚ ਕਰਕੇ ਜਾਣਨਾ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਘਰ ਦੇ ਵਿੱਚ ਪੰਜ ਪੁੱਤਰਾਂ ਨੇ ਜਨਮ ਲਿਆ ਤੇ ਬਾਬਾ ਗੁਰਦਿੱਤਾ ਜੀ ਤੋਂ ਬਾਅਦ ਦੂਸਰੇ ਨੰਬਰ ਤੇ ਉਹਨਾਂ ਦੇ ਘਰ ਦੇ ਵਿੱਚ ਇੱਕ ਧੀ ਪੈਦਾ ਹੋਈ, ਜਿਹਦਾ ਨਾਮ ਰੱਖਿਆ ਗਿਆ ਬੀਬੀ ਵੀਰੋ ਜੀ। ਵੇਖੋ, ਮਾਪਿਆਂ ਦੀ ਕੋਈ ਸੇਵਾ ਕਰੇ, ਮਾਪੇ ਅਸੀਸਾਂ ਦਿੰਦੇ ਨੇ ਤੇ ਮਾਪਿਆਂ ਦੀਆਂ ਦਿੱਤੀਆਂ ਹੋਈਆਂ ਅਸੀਸਾਂ ਜ਼ਰੂਰ ਪੂਰੀਆਂ ਹੁੰਦੀਆਂ ਨੇ।